ਹਾਂਜੀ, ਕਿੱਦਾਂ ਹੋ ਜੀ ਸਾਰੇ? ਤਾਂ ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਸ੍ਰੀ ਅਨੰਦਪੁਰ ਸਾਹਿਬ ਦੇ ਤੇ ਦਿਖਾਵਾਂਗੇ ਹੋਲਾ ਮਹੱਲਾ ਉੱਥੋਂ ਦਾ। ਪਿੰਡ ਕਿਲੀ ਚਹਿਲ, ਮੋਗਾ ਜ਼ਿਲ੍ਹਾ ਟਰੱਕ ਯੂਨੀਅਨ ਵੱਲੋਂ ਜਿਹੜਾ ਲੰਗਰ ਲਾਇਆ ਜਾਂਦਾ ਉਹਨਾਂ ਦੇ ਨਾਲ ਚੱਲਦੇ ਆ ਜੋ ਤੁਹਾਨੂੰ ਅਨੰਦਪੁਰ ਸਾਹਿਬ ਦਰਸ਼ਨ ਕਰਾਉਂਦੇ ਆ ਜੀ ਸ੍ਰੀ ਅਨੰਦਪੁਰ ਸਾਹਿਬ ਦੇ।
ਜਿੱਥੇ ਮਰਜ਼ੀ ਖੜੇ ਹੋ, ਮੋਟਰਸਾਈਕਲ ਤੇ ਭਾਵੇਂ ਚੰਗਾ।
ਟਰੈਕਟਰਾਂ ਉੱਤੇ ਕੇਸਰੀ ਝੰਡੇ ਲਾ ਕੇ ਟਰੈਕਟਰ ਸ਼ਿੰਗਾਰੇ ਹੋਏ ਆ ਤੇ ਬਸ ਤਿਆਰੀ ਹੈ ਜੀ ਚੱਲਣ ਦੀ।
ਆਪਣੇ ਨਗਰ ਦੀ ਸੰਗਤ ਭਾਈ ਤੁਰਨ ਲਈ ਬਿਲਕੁਲ ਤਿਆਰ ਆ। ਜੇ ਕੋਈ ਇੱਧਰ ਉੱਧਰ ਗਿਆ ਤਾਂ ਪਹੁੰਚਣ ਦੀ ਕਿਰਪਾਲਤਾ ਕਰੋ ਟਰਾਲੀਆਂ ਕੋਲੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਇਹ ਸੋਚ ਕਰ ਰਿਹਾ ਲਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਬਾਈ ਹੁਣਾਂ ਨੇ ਦੱਸਿਆ ਕਿ 45 ਸਾਲ ਤੋਂ ਜਿਹੜਾ ਇਹ ਪਿੰਡ ਕਿਲੀ ਚਹਿਲ ਟਰੱਕ ਯੂਨੀਅਨ ਮੋਗਾ ਅਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਜਿਹੜਾ ਇਹ ਲੰਗਰ ਲਾਇਆ ਜਾਂਦਾ 45 ਸਾਲ ਤੋਂ, ਤੇ ਅੱਜ ਇਹ 45ਵਾਂ ਜਿਹੜਾ ਲੰਗਰ ਅਨੰਦਪੁਰ ਸਾਹਿਬ ਲੱਗਣਾ। ਤੇ ਆਪਾਂ ਨੂੰ ਬਾਈ ਹੁਣਾਂ ਨਾਲ ਜਾਣ ਦਾ ਮੌਕਾ ਮਿਲਿਆ। ਆਪਾਂ ਕਰਨਾ ਲਾਈਵ ਜੀ ਇੱਥੇ ਤੇ ਨਾਲ ਦੀ ਨਾਲ ਹੀ ਆਪਾਂ vlog ਬਣਾਇਆ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਸ੍ਰੀ ਅਨੰਦਪੁਰ ਸਾਹਿਬ। ਸੋ ਹੁਣ ਅਸੀਂ ਰੁਕੇ ਹਾਂ ਜੀ ਪਿੰਡ ਪਾਲ ਮਾਜਰਾ। ਸੰਗਤ ਨੇ ਜਿਹੜਾ ਪ੍ਰਸ਼ਾਦਾ ਛਕਣਾ ਤੇ ਲੰਗਰ ਲੱਗੇ ਹੋਏ ਆ ਪਿੰਡ ਪਾਲ ਮਾਜਰਾ ਵੱਲੋਂ, ਤੇ ਹਰ ਥਾਂ ਥਾਂ ਹਰ ਪਿੰਡ ਤੇ ਜਿਹੜੇ ਲੰਗਰ ਲੱਗੇ ਹੁੰਦੇ ਆ। ਜਦੋਂ ਅਸੀਂ ਅਨੰਦਪੁਰ ਸਾਹਿਬ ਨੂੰ ਤੁਰਦੇ ਆ ਤੇ ਹੋਲੇ ਮਹੱਲੇ ਤੇ ਲੰਗਰ ਦੀ ਪ੍ਰਸ਼ਾਦੇ ਦੀ ਕੋਈ ਜਿਹੜੀ ਉੱਥੇ ਤੋਟ ਨਹੀਂ ਹੁੰਦੀ ਗੀ। ਰਸਤੇ 'ਚ ਥਾਂ ਥਾਂ ਤੇ ਲੰਗਰ ਲੱਗੇ ਹੁੰਦੇ ਆ ਤੇ ਕੋਈ ਦੁੱਧ ਦਾ ਲੰਗਰ ਲੱਗਿਆ, ਕੋਈ ਗੰਨੇ ਦੇ ਜੂਸ ਦਾ ਲੰਗਰ ਲੱਗਿਆ, ਪ੍ਰਸ਼ਾਦੇ ਦਾ ਲੰਗਰ ਲੱਗਿਆ। ਸੋ ਐਦਾਂ ਦਾ ਤੁਹਾਨੂੰ ਮਾਹੌਲ ਮਿਲੂ। ਬਹੁਤ ਹੀ ਜ਼ਿਆਦਾ ਜਿਹੜੀ ਸੰਗਤ ਆ ਉਹ ਅਨੰਦਪੁਰ ਸਾਹਿਬ ਨੂੰ ਹੋਲੇ ਮਹੱਲੇ ਦੇ ਦਿਨ ਜਾਂਦੀ ਆ ਤੇ ਸੰਗਤ ਜਿਹੜੀ ਪ੍ਰਸ਼ਾਦਾ ਛਕ ਰਹੀ ਆ। ਬਸ ਹੁਣ ਇੱਥੋਂ ਜਿਹੜੇ ਅਸੀਂ ਚਾਲੇ ਅਨੰਦਪੁਰ ਸਾਹਿਬ ਪਾ ਦੇਣੇ ਆ ਤੇ ਮਾਤਾ ਹੁਣੀ ਇੱਧਰ ਰੋਟੀਆਂ ਲਾ ਰਹੇ ਆ।
ਸ੍ਰੀ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਸਿੱਖਾਂ ਦਾ ਇੱਕ ਵੱਡਾ ਸਮਾਗਮ ਹੁੰਦਾ ਹੈ, ਬਹੁਤ ਇਕੱਠ ਹੁੰਦਾ ਹੈ ਤੇ ਵੇਖਣ ਯੋਗ ਹੁੰਦਾ ਹੈ।
ਆਜੋ ਜੀ, ਆਜੋ।
ਲੋਕ ਬਾਹਰੋਂ ਕੰਟਰੀਆਂ ਤੋਂ ਵੀ ਇਸ ਨੂੰ ਦੇਖਣ ਆਉਂਦੇ ਹਨ। ਹੋਲਾ ਮਹੱਲਾ ਹੋਲੀ ਤੋਂ ਇੱਕ ਦਿਨ ਬਾਅਦ ਹੁੰਦਾ ਹੈ। ਦੱਸਿਆ ਜਾਂਦਾ ਕਿ ਹੋਲਾ ਮਹੱਲਾ ਇੱਕ ਅਰਬੀ ਦਾ ਸ਼ਬਦ ਆ। ਹੋਲੇ ਦਾ ਮਤਲਬ ਦੱਸਿਆ ਜਾਂਦਾ ਵੀ ਜਿਹੜੀ ਜੰਗ ਵਾਲੀ ਥਾਂ ਕੋਈ ਜਿੱਥੇ ਲੜਾਈ ਹੁੰਦੀ ਆ, ਤੇ ਮਹੱਲੇ ਦਾ ਮਤਲਬ ਵੀ ਜਦੋਂ ਉਸ ਨੂੰ ਜਗ੍ਹਾ ਨੂੰ ਜਿਸ ਨੂੰ ਜਿੱਤਿਆ ਜਾਂਦਾ ਉਸ ਨੂੰ ਮਹੱਲਾ ਕਿਹਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਗੁਰੂ ਸਾਹਿਬ ਨੇ ਹੋਲੇ ਮਹੱਲੇ ਵਾਲੇ ਦਿਨ ਸਿੱਖਾਂ ਦੀਆਂ ਦੋ ਟੀਮਾਂ ਬਣਾ ਕੇ ਉਹਨਾਂ ਦੇ ਵਿੱਚ ਸ਼ਸਤਰ ਵਿੱਦਿਆ ਸਿਖਾਉਂਦੇ ਹੋਏ ਮੁਕਾਬਲਾ ਕਰਾਇਆ ਅਤੇ ਜੋ ਜਿੱਤ ਗਏ ਉਹਨਾਂ ਨੂੰ ਇਨਾਮ ਦਿੱਤਾ ਤੇ ਉਸ ਤੋਂ ਬਾਅਦ ਜਿਹੜਾ ਇਹ ਜਸ਼ਨ ਮਨਾਇਆ ਗਿਆ, ਜਿੱਥੋਂ ਇਹ ਹੋਲੇ ਮਹੱਲੇ ਦੀ ਸ਼ੁਰੂਆਤ ਹੋਈ ਅਤੇ ਹੁਣ ਹਰ ਸਾਲ ਅਨੰਦਪੁਰ ਸਾਹਿਬ ਹੋਲਾ ਮਹੱਲਾ ਮਨਾਇਆ ਜਾਂਦਾ ਹੈ ਅਤੇ ਸਿੰਘ ਸ਼ਸਤਰ ਵਿੱਦਿਆ ਦੁਆਰਾ ਆਪਸ 'ਚ ਸਿੰਘਾਂ ਦੇ ਮੁਕਾਬਲੇ ਕਰਾਏ ਜਾਂਦੇ ਹਨ ਅਤੇ ਘੋੜ ਦੌੜਾਂ ਹੁੰਦੀਆਂ ਹਨ ਅਤੇ ਸੰਗਤਾਂ ਵੱਲੋਂ ਜਗ੍ਹਾ ਜਗ੍ਹਾ 'ਤੇ ਜਿਹੜੇ ਲੰਗਰ ਲਾਏ ਜਾਂਦੇ ਹਨ।
ਹੌਲੀ ਲਾਇਓ, ਮਗਰਲਾ ਵੀ ਆਉਂਦਾ ਟਰੈਕਟਰ।
ਬਹੁਤ ਦੂਰੋਂ ਨੇੜੋਂ ਸੰਗਤਾਂ ਆਉਂਦੀਆਂ ਹਨ ਤੇ ਅਨੰਦਪੁਰ ਸਾਹਿਬ ਦਾ ਜੋ ਹੋਲਾ ਮਹੱਲਾ ਵੇਖਣ ਯੋਗ ਹੁੰਦਾ ਹੈ। ਪਾਲਕੀ ਵਾਲਾ ਟਰੈਕਟਰ ਜਿਹੜਾ ਆਪਣੇ ਹੁਣ ਨੇੜੇ ਆ ਗਿਆ। ਸੋ ਪਾਲਕੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਕੀਤਾ ਜਾਣਾ। ਵੀਡੀਓ ਸਕਿੱਪ ਨਾ ਕਰਿਓ ਤੇ ਇਦਾਂ ਹੀ ਵੇਂਹਦੇ ਰਹੋ, ਅੱਗੇ ਤੁਹਾਨੂੰ ਬਹੁਤ ਕੁਝ ਦਿਖਾਵਾਂਗੇ। ਸੋ ਚੈਨਲ ਕਰ ਲਓ ਜੀ ਸਬਸਕ੍ਰਾਈਬ। ਤੇ ਟਰੈਕਟਰ ਵੇਖ ਰਹੇ ਆ ਤੁਸੀਂ ਕਿੰਨੇ ਸੋਹਣੇ ਸ਼ਿੰਗਾਰੇ ਹੋਏ ਆ ਤੇ ਸੰਗਤ ਦੂਰੋਂ ਨੇੜੋਂ ਪਹੁੰਚ ਰਹੀ ਆ ਸ਼੍ਰੀ ਅਨੰਦਪੁਰ ਸਾਹਿਬ। ਸੋ ਚੈਨਲ ਨੂੰ ਸਪੋਰਟ ਕਰੋ, ਅਸੀਂ ਤੁਹਾਨੂੰ ਜਿਹੜਾ ਪੂਰਾ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਫਿਰ ਟਰੈਕਟਰਾਂ ਤੇ ਨਿਸ਼ਾਨ ਝੂਲਦੇ ਗੁਰੂ ਸਾਹਿਬ ਦੇ।
ਇਹ ਬਾਈ ਜੀ ਵੀ ਸਾਡੇ ਨਾਲ ਹੀ ਨੇ ਤੇ ਕੀਰਤਨ ਕਰਦੇ ਨੇ। ਇਹ ਮੋਟਰਸਾਈਕਲ ਤੇ ਆ ਰਹੇ ਆ ਮਗਰ ਮਗਰ ਤੇ ਅਸੀਂ ਮੂਹਰੇ ਟਰੈਕਟਰ ਤੇ। ਅਨੰਦਪੁਰ ਨੂੰ ਜਦੋਂ ਆਉਂਦੇ ਆ, ਰਸਤੇ ਵਿੱਚ ਬਹੁਤ ਦਰਖਤ ਲੱਗੇ ਹੋਏ ਆ ਜਿਹੜੇ ਸੜਕ ਦੇ ਆਲੇ ਦੁਆਲੇ ਆ ਤੇ ਵਧੀਆ ਮਾਹੌਲ ਆ ਕੁਦਰਤੀ ਜਿਹਾ। ਸੋ ਸਾਡੇ ਪਿੰਡ badhni kalan ਵੀ ਜਿਹੜਾ ਇੱਦਾਂ ਹੀ ਸੀਗਾ, ਪਰ ਰੋਡ ਚੌੜਾ ਹੋਣ ਕਾਰਨ ਜਿਹੜੇ ਦਰਖਤ ਆ ਉਹ ਵੱਢਤੇ। ਬਾਹਰਲੇ ਮੁਲਕਾਂ 'ਚ ਵੇਖੋ ਵੀ ਹਨਾ, ਜਿੱਥੇ ਦਰਖਤ ਪੱਟ ਕੇ ਦੂਜੀ ਥਾਂ ਲੈ ਕੇ ਜਾਂਦੇ ਆ ਵੀ ਉਹਨੂੰ ਜੜੋਂ ਪੱਟ ਕੇ ਵੱਢਦੇ ਨਹੀਂ, ਤੇ ਆਪਣੇ ਮੁਲਕ ਦਾ ਬਸ ਆਈਂ ਆ ਤੁਹਾਨੂੰ ਪਤਾ। ਲਓ ਜੀ, ਇੱਥੇ ਹੁਣ ਫਿਰ ਰੁਕੇ ਆ, ਗੰਨੇ ਦੇ ਜੂਸ ਦਾ ਜਿਹੜਾ ਲੰਗਰ ਲੱਗਿਆ। ਸੋ ਗੰਨੇ ਦਾ ਜੂਸ ਪਿਆਇਆ ਜਾ ਰਿਹਾ ਜੀ ਰੋਹ, ਤੇ ਥਾਂ ਥਾਂ ਤੇ ਜਿਹੜੇ ਲੰਗਰ ਲੱਗੇ ਹੋਏ ਆ ਸੰਗਤ ਵੱਲੋਂ। ਸੋ ਘਲਾੜੀ ਲੱਗੀ ਹੋਈ ਆ ਤੇ ਆਪਾਂ ਕਰਦੇ ਆ ਜੀ ਘਲਾੜੀ ਤੇ ਫੋਟੋਆਂ ਤੇ ਨਾਲੇ ਕਰਦੇ ਆ ਕੈਮਰਾ ਚੈੱਕ, ਕਿਉਂਕਿ ਕੈਮਰਾ ਲਿਆ ਆਪਾਂ ਬਾਈ ਨਵਾਂ ਤੇ ਕੈਨਨ ਦਾ ਕੈਮਰਾ M50 Mark II, ਤੇ ਨਾਲੇ ਇਹਦਾ ਰਿਜ਼ਲਟ ਵੇਖਦੇ ਆ ਕਿੱਦਾਂ ਦਾ। ਦੱਸਿਓ ਫਿਰ ਕਿਵੇਂ ਲੱਗੀਆਂ ਫੋਟੋਆਂ। ਇਹ ਆ ਜੀ ਘਲਾੜੀ ਤੇ ਗੰਨੇ ਦਾ ਰੋਹ ਕੱਢਿਆ ਜਾ ਰਿਹਾ, ਜੋ ਸਿਹਤ ਲਈ ਬਹੁਤ ਚੰਗਾ, ਤੇ ਅੱਗੇ ਗਰਮੀ ਆਉਂਦੀ ਆ, ਜ਼ਰੂਰ ਪੀਆ ਕਰੋ। ਤੇ ਲਓ ਜੀ, ਆਪਾਂ ਫੇਰ ਜਿਹੜੀ ਆ ਅਨੰਦਪੁਰ ਸਾਹਿਬ ਦੀ ਖਿੱਚਦੀ ਤਿਆਰੀ।
ਬਾਈ ਦੇਖੀ ਨਜ਼ਾਰੇ ਆਉਣਗੇ ਸਾਰੇ ਤਾਂ।
ਠੀਕ।
ਹਰੇਕ ਵਾਰੀ ਕਰਿਆ ਕਰਾਂਗੇ ਟਰੈਕਟਰ ਤੇ।
ਹਾਂ, ਤੂੰ ਕਹਿਣਾ ਬਾਈ ਮੈਂ ਜਾਣਾ ਹੀ ਟਰੈਕਟਰ ਤੇ ਤੁਹਾਡੇ ਨਾਲ।
ਸਹੀ ਆ। ਕਾਫੀ ਸਾਲ ਹੋ ਗਏ ਕਹਿੰਦੇ ਹਨਾ ਤੁਹਾਨੂੰ ਤਾਂ ਇੱਥੋਂ ਪਿੰਡ ਤੋਂ?
ਹੁਣ ਤਾਂ ਵੀਰੇ ਹੋ ਹੀ ਗਏ 15-20 ਸਾਲ ਲਗਾਤਾਰ ਹੀ ਟਰੈਕਟਰ ਤੇ ਜਾਂਦੇ ਆ।
ਲੰਗਰ ਚੱਲਦੇ ਨੂੰ 45 ਸਾਲ ਹੋ ਗਏ।
ਲੰਗਰ ਚੱਲਦੇ ਨੂੰ ਆਪਣੇ 45 ਸਾਲ ਹੋ ਗਏ।
ਲੰਗਰ ਚੱਲਦੇ ਨੂੰ 45 ਸਾਲ। ਹਾਂ, ਕਿਵੇਂ ਮਾਹੌਲ ਫਿਰ?
ਵਧੀਆ ਵਧੀਆ, ਤੂੰ ਦੱਸ ਯਾਰ ਕਿੱਦਾਂ ਹੈਗਾ?
ਬਸ। ਲਓ ਜੀ, ਆਪਾਂ ਤਕਰੀਬਨ ਅਨੰਦਪੁਰ ਸਾਹਿਬ ਐਂਟਰੀ ਹੋ ਗਏ ਆ, ਗੇਟ ਆ ਗਿਆ ਤੇ ਬਹੁਤ ਸੋਹਣੀ ਲਾਈਟਿੰਗ ਕੀਤੀ ਹੋਈ ਆ। ਦੇਖੋ ਫਿਰ ਗੇਟ ਕਿੰਨਾ ਘੈਂਟ ਆ, ਬਹੁਤ ਸੋਹਣਾ ਸਜਾਇਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲੀ ਵਾਰੀ ਅਨੰਦਪੁਰ ਸਾਹਿਬ ਆਏ ਆ। ਤੇ ਦੇਖੋ ਵੀ ਆਪਾਂ ਗੇਟ ਲੰਘੇ ਆ ਤੇ ਆ ਗਏ ਬਾਈ ਸਿੰਘਾਂ ਦੇ ਘੋੜੇ।
ਤੇ ਫੌਜਾਂ ਗੁਰੂ ਦੀਆਂ ਤਿਆਰ ਬਰ ਤਿਆਰ ਬੈਠੀਆਂ। ਤੇ ਦੇਖੋ ਬਹੁਤ ਜ਼ਿਆਦਾ ਰਸ਼ ਆ ਬਾਈ। ਸਿਰ ਢੱਕ ਲਿਆ ਕਿਉਂਕਿ ਆਪਾਂ ਅਨੰਦਪੁਰ ਦੇ ਵਿੱਚ ਐਂਟਰ ਹੋ ਚੁੱਕੇ ਆ। ਤੇ ਪਿੱਛੇ ਤੁਸੀਂ ਦੇਖੋ ਸੰਗਤ ਦਾ ਕਰਾਊਡ, ਬਹੁਤ ਜ਼ਿਆਦਾ ਜੋ ਸੰਗਤ ਆ ਰਹੀ ਆ ਦੂਰੋਂ ਦੂਰੋਂ। ਤੇ ਪੂਰਾ ਰੋਡ ਜਿਹੜਾ ਭਰਿਆ ਪਿਆ ਤੇ ਇਧਰਲਾ ਪਾਸਾ ਖਾਲੀ ਆ ਕਿਉਂਕਿ ਇੱਧਰ ਕੋਈ ਕੋਈ ਜਿਹੜੀ ਟਰਾਲੀ ਵਾਪਸ ਹੋ ਰਹੀ ਆ। ਤੇ ਦੇਖੋ ਫਿਰ ਪਿੱਛੇ ਲਾਈਟਾਂ ਹੀ ਲਾਈਟਾਂ ਦਿੰਦੀਆਂ, ਬਹੁਤ ਜ਼ਿਆਦਾ ਸੰਗਤ ਆ ਰਹੀ ਆ। ਇੱਕ ਸਾਡੇ ਨਾਲ ਦੇ ਆ ਜਾਂਦੇ ਆ ਬਾਈ। ਬੋਲੇ ਸੋ ਨਿਹਾਲ। ਤੇ ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਅਨੰਦਪੁਰ, ਉਸ ਜਗ੍ਹਾ ਤੇ ਜਿੱਥੇ ਲੰਗਰ ਲਾਉਣਾ। ਤੇ ਬਾਈ ਹੁਣੀ ਤੰਬੂ ਲਾਉਣ ਬਾਰੇ ਰਾਏ ਸਲਾਹ ਕਰਦੇ ਆ, ਜਿਹੜੇ ਜਿੱਥੇ ਪੈਣਾ ਰਹਿਣਾ ਤੇ ਲੰਗਰ ਦੀ ਤਿਆਰੀ ਕਰਨੀ ਆ। ਸੋ ਕਾਫੀ ਹਨੇਰਾ ਹੋ ਚੁੱਕਿਆ, ਸੰਗਤ ਜਿਹੜੀ ਸੇਵਾ ਤੇ ਲੱਗੀ ਹੋਈ ਆ। ਸੋ ਇਦਾਂ ਹੀ ਇਹਨਾਂ ਨੇ ਸਾਰੀ ਰਾਤ ਹੀ ਵਿਚਾਰਿਆਂ ਨੇ ਲੱਗੇ ਰਹਿਣਾ ਸੇਵਾ ਤੇ। ਸੋ 40-45 ਸਾਲ ਤੋਂ ਦੱਸਦੇ ਆ ਵੀ ਇਹ ਪਿੰਡ ਕਿੱਲੀ ਚਹਿਲ ਦੇ ਜਿਹੜੇ ਬਾਈ ਹੁਣੀ ਲੰਗਰ ਲਾ ਰਹੇ ਆ ਇੱਥੇ। ਸੋ ਬਹੁਤ ਵੱਡੀ ਸੇਵਾ। ਮੋਗਾ ਜ਼ਿਲ੍ਹੇ ਦੀ ਟਰੱਕ ਯੂਨੀਅਨ ਤੇ ਪਿੰਡ ਕਿੱਲੀ ਚਹਿਲ ਤੇ ਸੰਗਤ ਦੇ ਸਹਿਯੋਗ ਨਾਲ ਇਹ ਲੰਗਰ ਲਾਇਆ ਜਾਂਦਾ। ਮਹਾਰਾਜ ਦੀ ਸਵਾਰੀ ਲੈ ਕੇ ਆ ਰਹੇ ਆ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋ ਜਾਣਾ। ਸੋ ਕਾਫੀ ਹਨੇਰਾ ਹੋ ਚੁੱਕਿਆ ਤੇ ਉਹਦੇ ਕਾਰਨ ਅਸੀਂ ਗੁਰਦੁਆਰਾ ਸਾਹਿਬ ਸੁਬਾਹ ਜਾਵਾਂਗੇ ਇਸ਼ਨਾਨ ਕਰਕੇ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸਤਿ ਸ੍ਰੀ ਅਕਾਲ।
ਧਨਾਸਰੀ ਮਹੱਲਾ ਪੰਜਵਾਂ।
ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ।
ਸੋ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਦੀ ਲੱਗੀ ਵੀਡੀਓ, ਤੇ ਕੱਲ ਫਿਰ ਮਿਲਦੇ ਆਪਾਂ ਤੇ ਦਰਸ਼ਨ ਕਰਾਵਾਂਗੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।